ਵੱਡੇ ਵਿਆਹ ਵੱਡੀਆਂ ਗੱਲਾਂ, ਅਨੁਸ਼ਕਾ ਸ਼ਰਮਾ ਵਰਗਾ ਲਹਿੰਗਾ ਲੈਣਾ ਏ, ਡੈਸਟੀਨੇਸ਼ਨ ਵੈਡਿੰਗ ਕਰਨੀ ਆ, ਅੰਬਾਨੀਆਂ ਅਡਾਨੀਆਂ ਵਰਗਾ ਇਕੱਠ ਕਰਨਾ ਏ, ਡੈਸਟੀਨੇਸ਼ਨ ਵੈਡਿੰਗ ਹੋਣੀ ਚਾਹੀਦੀ ਆ। ਅਸੀਂ ਸਾਰੇ ਅਕਸਰ ਇਹ ਸੁਪਨੇ ਸਜਾ ਲੈਂਦੇ ਆ ਆਪਣੇ ਵਿਆਹ ਵਾਸਤੇ, ਪਰ ਅਸੀਂ ਇਹ ਭੁੱਲ ਜਾਂਦੇ ਆ ਕਿ ਇਹ ਲੋਕਾਂ ਦੇ ਵਿਆਹ ਐਡਵਰਟਾਈਜ਼ਮੈਂਟ ਹੁੰਦੇ ਆ। ਬੜੇ ਬ੍ਰਾਂਡ ਆਪਣੀ ਐਡਵਰਟਾਈਜ਼ਮੈਂਟ ਵਾਸਤੇ ਇਹਨਾਂ ਵਿਆਹਾਂ ਨੂੰ ਜੁਆਇਨ ਕਰਦੇ ਆ, ਪਰ ਸਾਡੇ ਵਰਗੇ ਆਪਣਾ ਕੁੰਡਾ ਕਰਵਾ ਲੈਂਦੇ ਆ। ਅਸੀਂ ਲੋਨ ਚੱਕ ਕੇ ਆਪਣੇ ਵਿਆਹ ਕਰਦੇ ਆ ਜਾਂ ਫਿਰ ਅਸੀਂ ਕਿਸੇ ਤੋਂ ਉਧਾਰਾ ਪੈਸਾ ਮੰਗ ਕੇ, ਵਿਆਜ ਤੇ ਪੈਸਾ ਮੰਗ ਕੇ ਅਸੀਂ ਇਹਨਾਂ ਸੁਪਨਿਆਂ ਨੂੰ ਪੂਰਾ ਕਰਦੇ ਆ। ਮੈਂ ਇੱਥੇ ਬੇਨਤੀ ਕਰੂੰਗੀ ਕਿ ਕੋਈ ਵੀ ਚੰਗਾ ਵਿਆਹ, ਚੰਗਾ ਵਿਆਹ, ਨਿਭਣ ਵਾਲਾ ਵਿਆਹ, ਜਿਸ ਰਿਸ਼ਤੇ ਵਿੱਚ ਪਿਆਰ ਆ, ਉਹ ਬਿਲਕੁਲ ਵੀ ਨਿਰਭਰ ਨਹੀਂ ਕਰਦਾ ਇਸ ਗੱਲ ਤੇ ਕਿ ਕਿਸੇ ਵਿਆਹ ਤੇ ਬਹੁਤ ਵੱਡਾ ਖਰਚਾ ਕੀਤਾ ਗਿਆ ਹੋਵੇ। ਰਿਸ਼ਤੇ ਸਾਦੇ ਤਰੀਕੇ ਦੇ ਨਾਲ ਵੀ ਨਿਭ ਜਾਂਦੇ ਆ। ਸਾਦੇ ਵਿਆਹ, ਘੱਟ ਪੈਸਿਆਂ ਵਾਲੇ ਵਿਆਹ ਵੀ ਬੜੇ ਸੋਹਣੇ ਹੁੰਦੇ ਆ। ਗੱਲ ਤਾਂ ਹੁੰਦੀ ਆ ਰਿਸ਼ਤੇ ਨਿਭਣ ਦੀ। ਸੋ ਕਈ ਵਾਰੀ ਬੱਚੇ ਬੜੇ ਸਾਦੇ ਵਿਆਹਾਂ ਦੇ ਹੱਕ ਵਿੱਚ ਹੁੰਦੇ ਆ ਤੇ ਉੱਥੇ ਪੇਰੈਂਟਸ ਅੜ ਜਾਂਦੇ, ਮਾਪੇ ਕਹਿੰਦੇ ਆ ਕਿ ਲੈ ਵੀ ਇਦਾਂ ਕਿਵੇਂ ਹੋ ਸਕਦਾ, ਮੇਰੀ ਕੱਲੀ ਕੱਲੀ ਕੁੜੀ, ਮੇਰਾ ਕੱਲਾ ਕੱਲਾ ਮੁੰਡਾ ਤੇ ਮੈਂ ਇੰਨੇ ਲੋਕਾਂ ਨੂੰ ਸ਼ਗਨ ਦਿੱਤਾ, ਹੁਣ ਤਾਂ ਮੇਰਾ ਟਾਈਮ ਆ ਸ਼ਗਨ ਇਕੱਠੇ ਕਰਨ ਦਾ, ਸੋ ਮੈਂ ਸਾਦਾ ਵਿਆਹ ਨਹੀਂ ਕਰ ਸਕਦਾ। ਸੋ ਕਈ ਵਾਰੀ ਪੇਰੈਂਟਸ ਵੀ ਅੜ ਜਾਂਦੇ ਆ। ਸੋ ਮੈਂ ਬੇਨਤੀ ਕਰੂੰਗੀ, ਇਹਨਾਂ ਵਿਆਹਾਂ ਤੇ ਖਰਚਾ ਘੱਟ ਕਰੋ। ਜੇ ਤੁਹਾਡੀ ਪਾਕਟ ਅਲਾਉ ਕਰਦੀ ਆ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਕੋਈ ਨਾ ਕੋਈ ਰਾਸ਼ੀ ਤੁਸੀਂ ਜਿਹੜੀ ਆ ਉਹ ਸਾਂਭ ਸਕਦੇ ਹੋ। ਆਓ ਇੱਕ ਚੰਗੇ ਸਮਾਜ ਦੀ ਨੀਂਹ ਨੂੰ ਸਿਰਜਣ ਵਾਸਤੇ ਇੱਕ ਦੂਸਰੇ ਦਾ ਸਾਥ ਦਈਏ। ਦਾਜ ਦੇਣਾ ਤੇ ਦਾਜ ਲੈਣਾ, ਇਹ ਦੋਨੇ ਚੀਜ਼ਾਂ ਬਹੁਤ ਗਲਤ ਆ ਤੇ ਦੋਨੇ ਖਤਮ ਹੋਣੀਆਂ ਚਾਹੀਦੀਆਂ ਏ। ਚੰਗੇ ਰਿਸ਼ਤੇ ਜਿਹੜੇ ਆ ਉਹ ਪਿਆਰ ਨਾਲ ਨਿਭਦੇ ਆ, ਨਾ ਕਿ ਲੈਣ ਦੇਣ ਨਾਲ, ਨਾ ਕਿ ਬ੍ਰਾਂਡਡ ਚੀਜ਼ਾਂ ਨਾਲ, ਨਾ ਕਿ ਵੱਡੇ ਵੱਡੇ ਕਰੋੜਾਂ ਦੇ ਪੈਕੇਜ ਖਰਚ ਕਰਨ ਦੇ ਨਾਲ। ਸੋ ਉਮੀਦ ਕਰਦੀ ਹਾਂ ਤੁਸੀਂ ਇਸ ਗੱਲਾਂ ਦਾ ਧਿਆਨ ਜ਼ਰੂਰ ਰੱਖੋਗੇ। ਸਤਿ ਸ਼੍ਰੀ ਅਕਾਲ।